ਹੋਰ ਭਾਜੀ ਕਿੱਦਾਂ ਹਾਲ ਚਾਲ?
ਭਾਜੀ ਕਿੱਦਾਂ ਜੀ?
ਠੀਕ ਹੈ ਭਾਈ। ਕੌਣ ਹੈ ਪੇਸ਼ੈਂਟ ਮੈਂ ਦਿਖਾ।
ਭਾਜੀ ਬੋਲਦੀ ਨਹੀਂ ਜੀ, ਇਹ ਮੰਜੇ ਦੀ ਹੈ ਜੀ, ਬੋਲਦੀ ਨਹੀਂ ਭਾਜੀ।
ਅੱਛਾ, ਇਹ ਬੋਲਦੇ ਨਹੀਂ ਹੈਗੇ।
ਇਹਨਾਂ ਦੀ ਜਿੱਦਾਂ ਡੈਥ ਹੋ ਗਈ ਮਾਤਾ ਉਹਨਾਂ ਦੇ ਘਰੋਂ, ਹੁਣ ਸੁੱਤੀ ਪਈ ਰਹਿ ਗਈ ਜੀ। ਇਹਨਾਂ ਦੀ ਰੋਟੀ ਜਾਂਦੀ ਤੁਹਾਡੇ ਇੱਥੋਂ ਜੀ, ਇਹਨਾਂ ਦੀ ਜਾਂਦੀ
ਇਹ ਅੱਛਾ, ਰੋਟੀ ਇਹਨਾਂ ਦੀ ਜਾਂਦੀ ਇੱਥੋਂ। ਠੀਕ ਹੈ, ਠੀਕ ਹੈ। ਇਹਨਾਂ ਦੀ ਬੇਟੀ ਹੈ ਇਹ?
ਬੇਟੀ ਹੈ, ਬੇਟੀ ਹੈ।
ਇਹ ਬੇਟੀ, ਠੀਕ ਹੈ।
ਇਹ ਉਹਦਾ ਥੋੜਾ ਦਿਮਾਗੀ ਅਪਸੈਟ ਅਪਸੈਟ
ਜੀ। ਥੋੜ੍ਹਾ ਜਿਹਾ ਇਹਨਾਂ ਨੂੰ ਜਦੋਂ ਮੁੰਡਾ ਨਾ ਜਵਾਨ ਮਰ ਗਿਆ,
ਪਹਿਲਾਂ ਬੋਲ ਚਾਲ ਨਹੀਂ ਸਕਦੀ।
ਅੱਛਾ ਜੀ।
ਉਹ ਤੋਂ ਬਾਅਦ ਇਹਨਾਂ ਨੂੰ ਸਿਰ ਨੂੰ ਵੀ ਚੱਕਰ ਪੈ ਗਿਆ ਜੀ। ਥੋੜ੍ਹੀ ਗੱਲ ਸਮਝਦੇ ਆ, ਉੱਦਾਂ ਬਹੁਤੀ ਨਹੀਂ ਸਮਝਦੇ ਆ, ਬੋਲ ਨਹੀਂ ਹੁੰਦਾ ਜੀ।
ਅੱਛਾ ਜੀ। ਅੱਛਾ ਜੀ।
ਤੇ ਕੁੜੀ ਤਾਂ ਪਹਿਲਾਂ ਤੋਂ ਨਹੀਂ ਬੋਲ ਸਕਦੀ,
ਕੁੜੀ
ਹਾਂ, ਉਹ ਪਹਿਲਾਂ ਤੋਂ।
ਕੁੜੀ ਪਹਿਲਾਂ ਤੋਂ ਨਹੀਂ ਬੋਲ ਸਕਦੀ।
ਪਹਿਲਾਂ ਤੋਂ ਨਹੀਂ ਬੋਲਦੀ।
ਅੱਛਾ ਜੀ।
ਹੁਣ ਜਿੱਦਾਂ ਉੱਥੇ ਹੈ ਨਹੀਂ ਸੀ ਕੋਈ, ਜਿੱਦਾਂ ਹੁਣ ਤਰਪਾਲ ਵੀ ਮੈਂ ਮੀਂਹ ਪੈਂਦੇ ਇੱਕ ਦਿਨ ਪਾ ਗਿਆ, ਉੱਥੇ ਕੋਈ ਨਹੀਂ ਸੀ ਉਸ ਟਾਈਮ ਜੀ।
ਇਹ ਪਰਿਵਾਰ ਚ ਕੌਣ ਕੌਣ ਹੈ ਜੀ ਹੁਣ ਇਹਨਾਂ ਦੇ?
ਇਹਨਾਂ ਨੇ ਦੋ ਗੁੱਡੀਆਂ, ਇੱਕ ਬੇਜੋ ਚਲੋ ਘਰੇ ਹੈ ਸਾਡੇ, ਮੈਂ ਵੀ ਵੀ ਇੱਕੋ ਕਮਰਾ ਹੈ ਜੀ, ਮੈਂ ਵੀ ਕਹਿ ਇੱਕ ਜਿੱਦਾਂ ਉਹ ਹਲੇ ਇੱਦਾਂ ਹੀ ਆ ਜੀ, ਕਿਤੇ ਹੋਰ ਹੀ ਰਹਿੰਦੀ ਕੰਮ ਕਾਰ ਤੇ ਜੀ।
ਅੱਛਾ, ਠੀਕ ਹੈ, ਠੀਕ ਹੈ। ਹਾਂਜੀ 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 ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜਿੱਦਾਂ ਇਹਨਾਂ ਦੇ ਬੇਟੇ ਦੀ ਡੈਥ ਹੋ ਗਈ ਸੀ ਅੱਜ ਤੋਂ ਦੋ ਸਾਲ ਹੋ ਗਏ, ਦੋ ਸਾਲ ਹੋ ਗਏ, ਤੇ ਕੱਲਾ ਕੱਲਾ ਮੁੰਡਾ ਸੀ ਇਹਨਾਂ ਦਾ ਜੀ, ਤੇ ਉਹਦੀਆਂ ਦੋ
ਹਾਂਜੀ, ਹੋਰ ਹੈ ਨਹੀਂ ਭਾਜੀ। ਦੋ ਦੋ ਸਾਲ ਹੋ ਗਏ ਜੀ, ਦੋ ਸਾਲ ਪਹਿਲਾਂ ਜੀ ਇੱਕੋ ਹੀ ਮਰ ਗਿਆ। ਉਹਦੇ ਸਿਰ ਤੇ ਘਰ ਦਾ ਕੰਮ ਸਾਰਾ ਚੱਲਦਾ।
ਉਹ ਕਿੱਦਾਂ ਡੈਥ ਕਿੱਦਾਂ ਹੋ ਗਈ ਸੀ?
ਕੁੜੀਆਂ ਸੀਗੀਆਂ। ਪਤਾ ਨਹੀਂ ਕੋਈ ਇੱਦਾਂ ਹੀ ਜਾਣੀ ਕਿ ਹੋ ਗਈ ਆਪਣੀ ਕਿਆ ਅਟੈਕ
ਅਟੈਕ ਟੂਕ ਹੋ ਗਿਆ, ਅਟੈਕ ਹੋ ਗਿਆ, ਬੱਤੀ ਕੁ
ਅੱਛਾ, ਨੈਚੁਰਲ ਡੈਥ ਹੀ ਹੋਈ ਆ।
ਹਾਂਜੀ, ਨੈਚੁਰਲੀ ਹੋ ਗਿਆ। ਹਾਂਜੀ,
ਸਾਲ ਦਾ ਸੀਗਾ ਜੀ,
ਠੀਕ ਹੈ ਜੀ।
ਵਿਆਹਿਆ ਸੀ ਉਹ ਵੀ,
ਵਿਆਹਿਆ ਹੋਇਆ।
ਅੱਛਾ ਜੀ।
ਵਿਆਹਿਆ ਸੀਗਾ, ਦੋ ਗੁੱਡੀਆਂ ਸੀਗੀਆਂ।
ਉਹਦੇ ਨਿਆਣੇ ਵੀ ਜਿੱਦਾਂ ਉਹਦੀ ਘਰ ਵਾਲੇ ਵੀ ਛੱਡ ਕੇ ਨਾਲੇ ਨਿਆਣੇ ਲੈ ਗਏ।
ਅੱਛਾ ਜੀ।
ਜਦੋਂ ਮਹੀਨਾ ਵੀ ਨਹੀਂ ਹੋਇਆ ਤੇ ਇਹ ਛੱਡ ਕੇ ਚਲੇ ਗਈ ਘਰ ਵਾਲੀ।
ਹਾਂਜੀ, ਮਹੀਨੇ ਚੱਲ ਗਏ।
ਠੀਕ ਹੈ ਜੀ।
ਉਸ ਤੋਂ ਹੁਣ ਥੋੜਾ
ਉਹਨਾਂ ਤੋਂ ਇਹਨਾਂ ਨੇ ਸਿਰ ਨੂੰ ਜਿੱਦਾਂ
ਅੱਛਾ, ਉਹ ਮਤਲਬ
ਸਦਮਾ ਜਿਹਾ
ਅਟੈਕ ਹੋ ਗਿਆ।
ਉਹ ਦਿਲ ਤੇ ਲੱਗ ਗਿਆ ਹੈ ਨਾ ਗੱਲ।
ਦਿਲ ਤੇ ਲਾ ਗਿਆ, ਦਿਲ ਤੇ ਲਾ ਗਿਆ।
ਦਿਲ ਤੇ ਲੱਗ ਗਿਆ। ਹਾਂਜੀ, ਕੋਈ ਪਹਿਲਾਂ ਠੀਕ
ਪਹਿਲਾਂ ਠੀਕ ਸੀ ਬਾਪੂ ਨਹੀਂ ਪਹਿਲਾਂ?
ਇਹ ਪਹਿਲਾਂ ਠੀਕ ਸੀਗਾ ਜੀ,
ਪਹਿਲਾਂ ਠੀਕ
ਕੰਮ ਕਾਰ ਕਰਦੇ ਸੀ, ਵਧੀਆ ਸੀਗਾ।
ਅੱਛਾ।
ਹੁਣ ਹੁਣ ਤਾਂ ਇੱਦਾਂ ਹੋਣਾ ਸੀ ਵੀ ਚੱਕ ਕੇ ਪਾਇਆ, ਦੇਖ ਲਓ ਚੱਕ ਹੁਣ ਵੀ ਚੱਕ ਕੇ ਇੱਥੇ ਪਾਉਣਾ ਇਹ ਹਾਲ।
ਅੱਛਾ ਜੀ। ਨਹੀਂ, ਅੱਛਾ, ਤੁਰ ਵੀ ਨਹੀਂ ਹੁੰਦਾ।
ਹਾਂਜੀ, ਉਹ
ਨਹੀਂ, ਤੁਰ ਨਹੀਂ ਹੁੰਦਾ।
ਉੱਦਾਂ ਬੋਲਦੇ, ਗੱਲਬਾਤ ਕਰਦੇ ਜੀ ਉਹਦਾ?
ਤੇ ਹੁਣ ਮਹੀਨਾ
ਬੋਲਦਾ ਤਾਂ ਹੁਣ ਥੋੜਾ ਘੱਟ ਬੋਲਦੇ ਆ ਹੁਣ।
ਰੋਟੀ ਰਾਟੀ ਖਾ ਲੈਂਦਾ।
ਤੇ।
ਬਾਪੂ ਜੀ ਕਿੱਦਾਂ ਹਾਲ ਚਾਲ?
ਠੀਕ ਹੈ ਜੀ।
ਠੀਕ ਆ।
ਹਾਂਜੀ, ਬਿਲਕੁਲ ਠੀਕ ਹੈ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਪਿੰਡ ਟੁਰਪੁਰ ਹੈ ਜੀ।
ਟੋਡਰਪੁਰ ਆ।
ਹਾਂਜੀ।
ਕੀ ਕ- ਕੀ ਨਾਂ ਕੀ ਤੁਹਾਡਾ ਬਾਪੂ ਜੀ?
ਮੈਨੂੰ ਸੁਰਿੰਦਰਪਾਲ ਹੈ ਜੀ।
ਸੁਰਿੰਦਰਪਾਲ।
ਹਾਂਜੀ।
ਕੀ ਕੰਮ ਕਰਦੇ ਜੀ?
ਮੈਂ ਪਹਿਲਾਂ ਮਾਲੀਆਂ ਦਾ ਕੰਮ ਕਰਦਾ ਸੀ ਜੀ, ਫਿਰ ਪਹਿਲਾਂ ਵੀ ਕਰਨ ਲੱਗ ਪਿਆ ਜੀ।
ਅੱਛਾ ਜੀ। ਹੈ ਜੀ।
ਪਹਿਲਾਂ ਵੀ ਕਰਨ ਲੱਗ ਪਿਆ।
ਅੱਛਾ, ਪਹਿਲਾਂ ਜਾਣ ਲੱਗ ਪਏ।
ਹਾਂਜੀ।
ਠੀਕ ਹੈ ਜੀ।
ਫਿਰ ਹੋਰ ਕੰਮ ਬਹੁਤ ਕੀਤੇ, ਦਿਹਾੜੀ ਦੱਪਾ ਜੀ।
ਅੱਛਾ ਜੀ।
ਕੰਮ ਤਾਂ ਬਥੇਰਾ ਕੀਤਾ ਜੀ।
ਠੀਕ ਹੈ ਬਾਬਾ, ਠੀਕ ਹੈ।
ਹਾਂਜੀ।
ਹੋਰ ਸਿਹਤ ਠੀਕ ਹੈ ਜਿੱਦਾਂ?
ਹਾਂਜੀ, ਇਹ ਠੀਕ ਹੈ ਮਹਾਰਾਜ। ਚੂਹਾ ਚੂਹੇ ਦੇ ਭਾਰ ਨਹੀਂ ਹੋਣਾ।
ਚੂਲੇ ਤੇ ਭਾਰੀ ਹੁੰਦਾ, ਕੀ ਗੱਲ ਹੋਈ?
ਚੂਹਾ ਕਰੈਕ ਹੋ ਗਿਆ ਜੀ।
ਕਿਤੇ ਸੱਟ ਲੱਗ ਕੇ ਡਿੱਗ ਪਏ ਸੀ ਕੋਈ? ਕੀ ਗੱਲ ਹੋਈ?
ਘਰੇ ਡਿੱਗ ਪਿਆ ਸੀਗਾ ਜੀ, ਘਰੇ ਭਾਜੀ।
ਘਰ ਦੇ ਪਿਆ ਜੀ।
ਘਰੇ ਡਿੱਗ ਪਏ ਸੀਗੇ। ਅੱਛਾ ਜੀ। ਤੁਸੀਂ ਕੌਣ ਕੌਣ ਰਹਿੰਦੇ ਜੀ ਉੱਥੇ ਘਰ?
ਮੈਂ ਤਾਂ
ਡੈਥ ਹੋ ਗਈ ਮਾਤਾ।
ਅੱਛਾ ਜੀ।
ਮੈਂ ਮਾਤਾ
ਠੀਕ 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 ਹੈ ਜੀ।
ਮਾਤਾ
ਭਾਈ ਇਹਨਾਂ ਦਿਖਾ ਲਿਆ ਵੀ ਕੋਈ ਦਵਾਈ ਵੀ ਚੱਲਦੀ ਕਿਤੇ?
ਦਵਾਈ ਜੀ ਇਹਨਾਂ ਦੀ ਚੱਲਦੀ ਸੀਗੀ ਪਹਿਲਾਂ, ਉਹ ਆਪਰੇਸ਼ਨ ਹੋਇਆ ਨਹੀਂ ਥੋੜਾ, ਕਾਲਾ ਪੀਲੀਏ ਦੀ ਦਵਾਈ ਚੱਲਦੀ ਸੀ ਇਹਨਾਂ ਦੀ।
ਅੱਛਾ ਜੀ।
ਉਹ ਕਹਿੰਦੇ ਡਾਕਟਰ ਕਹਿੰਦੇ ਹੋਣਾ ਨਹੀਂ ਜੀ ਆਪਰੇਸ਼ਨ ਹਾਲੇ, ਕਾਲਾ ਪੀਲੀਆ।
ਅੱਛਾ, ਕਾਲਾ ਪੀਲੀਆ ਵੀ ਇਹਨਾਂ ਨੂੰ? ਅੱਛਾ ਜੀ।
ਆਪਣਾ ਚੈੱਕ ਕਰਾਓ।
ਹਾਂਜੀ, ਆਹ ਲਿਆਂਦੀ ਮੈਂ ਸਕੈਨਰ ਦੇ ਵਿੱਚ ਹੀ ਆ।
ਚੈੱਕ ਕਰਾਓ, ਚੈੱਕ
ਜਿੱਦਾਂ ਉਹ ਬਟਾਲੇ ਸਾਹਿਬ ਅਸੀਂ ਗੱਲ ਕੀਤੀ ਸੀ, ਉੱਥੇ ਉਹ ਖੋਲੇ ਨੇ ਹਸਪਤਾਲ ਜੀ,
ਇਹ ਅ- ਇੱਧਰ ਹੀ ਆ ਜਾਓ ਭਾਜੀ, ਇੱਧਰਲੇ ਪਾਸੇ।
ਉਹ ਕਹਿੰਦੇ ਸੀ ਕਰ ਦੇਵਾਂਗੇ, ਉਹ ਫਿਰ ਕਹਿੰਦੇ ਅਸੀਂ ਗਾਰੰਟੀ ਨਹੀਂ ਲੈਂਦੇ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਉਹ ਵੀ ਭੇਜ
ਪਹਿਲਾਂ ਚਲੋ ਸਹੀ ਚੱਲਦਾ ਸੀ ਕੰਮ ਇਹਨਾਂ ਦਾ, ਤੇ ਮਾਤਾ ਜੀ ਮਹੀਨਾ ਕੁ ਹੋ ਗਿਆ ਪੂਰੇ ਹੋਏ, ਉਹ ਸਾਂਭਦੇ ਸੀ ਇਹਨਾਂ ਨੂੰ।
ਨਹੀਂ, ਆਹ ਮਹੀਨਾ ਵੀ ਨਹੀਂ ਹੋਇਆ ਪੱਟੇ ਹੋਇਆ, ਵੀਹ ਵੀਹ ਕੁ ਦਿਨ ਹੋਏ
ਮਹੀਨਾ ਵੀ ਨਹੀਂ ਹੋਇਆ ਜੀ, ਉਹ ਸਾਂਭਦੇ ਸੀਗੇ ਇਹਨਾਂ ਨੂੰ।
ਅੱਛਾ, ਉਹ ਤੁਸੀਂ ਮੈਨੂੰ ਦੱਸ ਦਿਓ, ਉਹਨਾਂ ਦੀ ਮੌਤ ਤੋਂ ਬਾਅਦ ਹੀ ਸਾਰਾ ਕੰਮ
ਮੌਤ ਤੋਂ ਸਾਰਾ ਉਸ
ਉਸ ਤੋਂ ਬਾਅਦ ਜ਼ਿਆਦਾ ਹੀ ਹੋ
ਡਿਸਟਰਬ ਹੋਇਆ ਨਾ।
ਤੋਂ ਬਾਅਦ ਖਰਾਬ ਹੋ ਗਿਆ।
ਗਿਆ ਹਾਂਜੀ। ਉਹ ਚਲੋ ਇਹਨਾਂ ਰੋਟੀ ਪਾਣੀ ਬਣਾ ਕੇ ਦੇ ਦਿੰਦੇ ਸੀ,
ਠੀਕ ਹੈ ਜੀ,
ਉਹ ਚਾਹ ਆ ਜੀ
ਮਾੜਾ ਮੋਟਾ ਕਰ ਲੈਂਦੇ ਸੀ ਨਾ।
ਠੀਕ। ਚਲੋ ਕੋਈ ਤਾਂ ਡਾਕਟਰ ਸਾਹਿਬ ਤੋਂ ਫੜ ਲਾਂਗੇ ਤਾਂ।
ਡਾਕਟਰ ਨੂੰ ਦਿਖਾ ਲਿਓ।
ਹਾਂਜੀ ਹਾਂਜੀ।
ਇਹ
ਅੱਛਾ, ਉਹ ਪਰਿਵਾਰ ਸਾਹਮਣੇ ਉਹਨਾਂ ਤੋਂ ਡੈਥ ਤੋਂ ਬਾਅਦ ਹੀ ਸਾਰਾ ਕੰਮ
ਡੈਥ
ਹਾਂਜੀ, ਉਹ ਮਾਤਾ ਜੀ ਪੂਰੇ
ਖਰਾਬ।
ਤੋਂ ਬਾਅਦ ਥੋੜੇ ਕੁ ਦਿਨ ਹੋਏ ਜੀ, ਮਹੀਨਾ ਕੁ ਹੋਇਆ।
ਹੋ ਗਏ, ਉਹ ਠੀਕ ਸੀਗੇ ਹਾਂਜੀ, ਉਹ ਸਾਂਭ ਲੈਂਦੇ ਸੀਗੇ ਇਹਨਾਂ ਨੂੰ। ਹਾਂਜੀ,
ਉਹ ਵੀ ਥੋੜ੍ਹੇ ਢਿੱਲੇ ਰਹਿੰਦੇ ਸੀ ਹੁਣ ਜੀ, ਉਹ ਵੀ ਔਖਾ ਹੀ ਸੀਗਾ ਇਹਨਾਂ ਦਾ।
ਮੁੰਡੇ ਤੋਂ ਬਾਅਦ ਜਦੋਂ ਝਟਕਾ ਸਾਰੇ ਟੱਬਰ ਨੂੰ ਲੱਗ ਗਿਆ,
ਉਹ ਜੀ ਝਟਕਾ।
ਜਾਣੀ ਕਿ ਮੁੰਡੇ ਤੋਂ ਬਾਅਦ ਸਾਰਾ
ਜਵਾਨ ਇੱਕੋ ਮੁੰਡਾ ਸੀਗਾ
ਅੱਛਾ ਜੀ, ਉਹਨੂੰ ਕਿੰਨੇ ਦੋ ਸਾਲ ਹੋ ਗਏ ਜਿਹੜਾ ਮੁੰਡੇ ਨੂੰ ਮੁੱਕੇ ਨੂੰ?
ਘਰ ਹੀ ਇਹਨਾਂ ਦਾ। ਹਾਂਜੀ।
ਹਾਂ, ਡੇਢ ਦੋ ਸਾਲ ਉਹ ਉਹਨਾਂ ਦੇ ਹੋਏ।
ਉਹ ਕੀ ਕੰਮ ਕਰਦਾ ਜੀ?
ਉਹ ਜੀ ਐਨ ਏ ਲੱਗਾ ਸੀਗਾ ਜੀ, ਉਹਨੇ ਦਵਾਈ ਜਿੱਦਾਂ ਇਹਨਾਂ ਨੂੰ ਸ਼ੂਗਰ ਸ਼ਾਗਰ ਸੀ, ਉਹ ਖਰਚਾ ਜਾਣੀ ਮਹੀਨੇ ਚੱਕਿਆ ਸੀਗਾ ਉਹਨਾਂ ਨੇ।
ਅਜੀ ਨੇ ਫੈਕਟਰੀ 'ਚ ਲੱਗ। ਅੱਛਾ ਜੀ।
ਉਸ ਤੋਂ ਬਾਅਦ ਜਾਣੀ ਸਾਰਾ ਕੁਛ ਖਰਾਬ ਹੋ ਗਿਆ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲ ਭਾਜੀ ਹੁਣੀ ਸਰਹਾਲੇ ਤੋਂ ਤੇ ਨਾਲ ਟੋਡਰਪੁਰ ਤੋਂ ਸਰਪੰਚ ਸਾਹਿਬ ਤੇ ਵੀਰ Guru Ki Rasoi ਦੇ ਵਿੱਚ ਇਹਨਾਂ ਬਾਪੂ ਜੀ ਹੁਣਾਂ ਨੂੰ ਤਾਂ ਭੈਣ ਨੂੰ ਨਾਲ ਲੈ ਕੇ ਪਹੁੰਚੇ ਆ। ਤੇ ਜਿੱਦਾਂ ਵੀਰ ਹੁਣੀ ਦੱਸਿਆ ਕਿ ਇਹਨਾਂ ਬਾਪੂ ਹੁਣਾਂ ਦੇ ਬੇਟੇ ਦੀ, ਜਵਾਨ ਬੇਟਾ ਸੀਗਾ, ਉਹਦੀ ਦੋ ਸਾਲ ਪਹਿਲਾਂ ਜਿਹੜੀ ਡੈਥ ਹੋ ਗਈ। ਉਸ ਤੋਂ ਬਾਅਦ ਕਿਉਂਕਿ ਜਵਾਨ ਬੇਟੇ ਦਾ ਤੁਰ ਜਾਣਾ ਦੁਨੀਆ ਤੋਂ ਬਹੁਤ ਵੱਡਾ ਇੱਕ ਜਿਹੜਾ ਦੁੱਖ ਹੁੰਦਾ, ਉਹ ਦੁੱਖ ਨੂੰ ਸਾ- ਨਾ ਸਾਰਦਿਆਂ ਬਾਪੂ ਹੁਣੀ ਵੀ ਬਿਮਾਰ ਪੈ ਗਏ ਤੇ ਮਾਤਾ ਜੀ ਹੁਣਾਂ ਦੀ ਵੀ ਤਕਰੀਬਨ ਮਹੀਨਾ ਕੁ ਪਹਿਲਾਂ ਜਿਹੜੀ ਉਹਨਾਂ ਦੀ ਵੀ ਡੈਥ ਹੋ ਗਈ। ਤੇ ਜਿਹੜੀ ਇਹ ਭੈਣ ਆ, ਇਹ ਦੱਸਦੇ ਵੀ ਪਹਿਲਾਂ ਤੋਂ ਇਹ ਦਿਮਾਗੀ ਤੌਰ ਤੇ ਕਹਿ ਲਈਏ ਜੇ ਨਹੀਂ ਠੀਕ, ਨਾ ਨਾ ਬੋਲ ਸਕਦੀ ਆ। ਤੇ ਜਿਹੜੇ ਬਾਪੂ ਹੁਣੀ ਆ, ਇਹਨਾਂ ਦੇ ਸੱਟ ਵੀ ਲੱਗ ਗਏ ਚੂਲੇ ਤੇ, ਇਹਨਾਂ ਦਾ ਵੀ ਚੱਲਣਾ ਫਿਰਨਾ ਤੁਰਨਾ ਜਿਹੜਾ ਉਹ ਬਿਲਕੁਲ ਬੰਦ ਹੋ ਗਿਆ, ਉਹ ਵੀ ਚੱਲਣ ਫਿਰਨੇ ਤੋਂ ਅਸਮਰੱਥ ਹੋ ਗਏ। ਤੇ ਜਿਹਦੇ ਕਰਕੇ ਇਹਨਾਂ ਨੂੰ ਪਰਿਵਾਰ ਦੇ ਵਿੱਚ ਰਹਿਣਾ, ਇਹਨਾਂ ਨੂੰ ਸਾਂਭ ਸੰਭਾਲ ਜਿਹੜੀ ਉਹ ਬੜੀ ਮੁਸ਼ਕਲ ਹੋ ਗਈ ਸੀ। ਤੇ ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਅੱਜ ਸਰਪੰਚ ਸਾਹਿਬ ਤੇ ਨਾਲ ਪਿੰਡ ਤੋਂ ਹੋਰ ਵੀਰ ਇਹਨਾਂ ਨੂੰ ਬਾਪੂ ਹੁਣਾਂ ਤੋਂ ਭੈਣ ਨੂੰ Guru Ki Rasoi ਦੇ ਵਿੱਚ ਛੱਡਣ ਆਏ ਆ। ਤੇ ਸੰਗਤ ਜੀ, ਜ਼ਰੂਰ ਬਾਪੂ ਜੀ ਹੁਣਾਂ ਲਈ, ਭੈਣ ਦੇ ਲਈ ਅਰਦਾਸ ਬੇਨਤੀ ਜ਼ਰੂਰ ਕਰਿਓ ਕਿ ਗੁਰੂ ਸਾਹਿਬ ਕਿਰਪਾ ਕਰਨ, ਬਾਪੂ ਜੀ ਹੁਣੀ ਠੀਕ ਹੋ ਕੇ ਭੈਣ ਦਾ ਸਹਾਰਾ ਬਣਨ ਤੇ ਭੈਣ ਠੀਕ ਹੋਵੇ, ਬਾਪੂ ਜੀ ਹੁਣਾਂ ਦਾ ਸਹਾਰਾ ਬਣੇ। ਕਿਉਂਕਿ ਇੱਕ ਹੱਸਦਾ ਖੇਡਦਾ ਪਰਿਵਾਰ ਸੀ। ਜਦੋਂ ਇਹਨਾਂ ਦਾ ਜਵਾਨ ਪੁੱਤ ਵੀ ਰਹਿੰਦਾ ਸੀ, ਉਹ ਜੀ ਐਨ ਏ ਦੇ ਵਿੱਚ ਕੰਮ ਕਰਦਾ ਸੀ। ਬਾਪੂ ਹੁਣੀ ਵੀ ਦੱਸਦੇ ਆ ਕਿ ਪਹਿਲਾਂ ਅਲਮਾਰੀਆਂ ਬਣਾਉਣ ਦਾ ਕੰਮ ਕਰਦੇ ਸੀ, ਫਿਰ ਉਸ ਤੋਂ ਬਾਅਦ ਪੈਲਸਾਂ ਦੇ ਵਿੱਚ ਕੰਮ ਕਰਨ ਲੱਗ ਪਏ। ਮਤਲਬ ਕਿ ਮਿਹਨਤ ਮਜ਼ਦੂਰੀ ਕਰਨੇ ਵਾਲਾ ਇਹ ਪਰਿਵਾਰ ਸੀ। ਪਰ ਜੋ ਗੁਰੂ ਸਾਹਿਬ ਨੂੰ ਮਨਜ਼ੂਰ ਸੀ, ਉਹ ਜਵਾਨ ਪੁੱਤ ਚਲੇ ਗਿਆ। ਉਸ ਤੋਂ ਬਾਅਦ ਪਰਿਵਾਰ ਦੇ ਜਿਹੜੇ ਹਾਲਾਤ ਆ ਵਿਗੜਦੇ ਵਿਗੜਦੇ ਵਿਗੜ ਗਏ। ਤੇ ਜ਼ਰੂਰ ਅਰਦਾਸ ਬੇਨਤੀ ਕਰਿਓ ਕਿ ਗੁਰੂ ਸਾਹਿਬ ਕਿਰਪਾ ਕਰਨ, ਪਰਿਵਾਰ ਠੀਕ ਹੋਵੇ ਤੇ ਤੰਦਰੁਸਤ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ ਮੰਗਵਾ ਵੀਲਚੇਅਰ ਲਿਆਉਣੀ ਪੈਣੀ ਹੈ ਨਾ? ਵੀਲਚੇਅਰ ਮੰਗਵਾ ਲਓ। ਭੈਣ ਨੇ ਤਾਂ ਚੱਲ ਜਾਣਾ ਤੁਰ ਕੇ ਜੀ ਨਾ।
ਹਾਂਜੀ ਹਾਂਜੀ, ਤੁਰ ਕੇ ਚੱਲ ਜਾਣਾ।
ਬਸ ਠੀਕ, ਉਹ ਬੀਬੀਆਂ ਨੂੰ ਆਵਾਜ਼ ਮਾਰ ਲਓ ਪਿੱਛੋਂ ਤੇ ਨਾਲੇ ਵੀਲਚੇਅਰ ਮੰਗਵਾ ਲਓ।
ਮੈਂ ਲਿਆ
ਲੈ ਆਓ।
ਭੈਣ ਬਿਲਕੁਲ ਨਹੀਂ ਬੋਲਦੇ ਨਹੀਂ?
ਨਹੀਂ, ਉੱਦਾਂ ਜਾਣੀ ਕਿ ਮਾੜਾ ਮੋਟਾ ਜੀ ਸਮਝਦੇ ਆ।
ਨਹੀਂ, ਉੱਦਾਂ ਸਭ ਕੁਝ ਥੋੜ੍ਹਾ ਪਤਾ ਆ,
ਹਾਂਜੀ,
ਅੱਛਾ
ਪਰ ਬੋਲਦੀ ਨਹੀਂ,
ਬੋਲਦੀ ਨਹੀਂ।
ਅੱਛਾ
ਬੋਲ ਨਹੀਂ ਬਿਲਕੁਲ ਸਕਦੀ, ਪਹਿਲਾਂ ਤੋਂ ਨਹੀਂ ਬੋਲਦੀ। ਅਸੀਂ ਜਿੱਦਾਂ ਜਦੋਂ ਛੋਟੇ ਛੋਟੇ ਹੁੰਦੇ ਨੂੰ ਦੇਖਦੇ ਹਾਂ, ਪਰ ਨਹੀਂ।
ਅੱਛਾ ਜੀ। ਅੱਛਾ, ਬਾਕੀ ਨਿਆਣੇ ਇਹਨਾਂ ਦੇ ਠੀਕ ਹੈ ਦੋਨੇ, ਜਿੱਦਾਂ ਜਿਹੜਾ ਮੁੰਡਾ ਮੁੱਕਾ ਉਹ ਵੀ ਠੀਕ ਸੀਗਾ,
ਹਾਂਜੀ ਹਾਂਜੀ।
ਉਹ ਵੀ ਠੀਕ ਸੀ, ਉਹ ਵੀ ਠੀਕ।
ਤੇ ਜਿਹੜੀ ਦੂਜੀ ਕੁੜੀ ਆ ਅ- ਉਹ ਠੀਕ ਹੈ ਜੀ।
ਉਹ ਇਹੀ ਗੁੱਡੀ ਹੈ ਇੱਦਾਂ ਹੀ ਬਸ।
ਚਲੋ ਕੋਈ ਪਰਮਾਤਮਾ ਦਾ ਹੀ ਆ ਇਹ। ਇਹਨੂੰ ਬਜ਼ੁਰਗਾਂ ਨੂੰ ਫਿਰ ਹੁਣ ਮਹੀਨੇ ਡੇਢ ਮਹੀਨੇ ਤੋਂ ਇਹਦੇ ਜ਼ਿਆਦਾ ਬਿਮਾਰ ਹੋਈ ਹੈ,
ਆ ਮਹੀਨੇ ਕੁ ਤੋਂ
ਮਹੀਨੇ ਕੁ ਤੋਂ ਜ਼ਿਆਦਾ।
ਨਹੀਂ, ਹੋ ਤਾਂ ਛੇ ਕੁ ਮਹੀਨੇ ਗਏ ਆ।
ਜਦੋਂ ਚੂਲਾ ਟੁੱਟਿਆ ਨਾ ਉਦੋਂ ਥੋੜਾ ਜ਼ਿਆਦਾ
ਡੇਢ ਕੁ ਮਹੀਨੇ ਹੋਇਆ ਜੀ, ਡੇਢ ਕੁ।
ਹਾਂ, ਉਸ
ਹੋ ਗਿਆ ਜੀ।
ਚੂਲਾ ਟੁੱਟਣ ਤੋਂ ਬਾਅਦ ਜ਼ਿਆਦਾ ਹੋ ਗਿਆ, ਉਸ ਤੋਂ
ਤੋਂ ਬਾਅਦ ਫਿਰ ਮੰਜੇ ਤੇ ਪੈ ਗਿਆ ਨਾ,
ਹਾਂਜੀ, ਉਸ ਤੋਂ ਬਾਅਦ ਜਾਣੀ
ਬਾਅਦ
ਹਾਂ, ਉਹ ਤੋਂ ਬਾਅਦ
ਕਿ
ਮੰਜੇ ਤੇ, ਉਸ
ਜ਼ਿਆਦਾ ਹੋ ਗਿਆ ਜੀ, ਉਸ
ਉਸ
ਤੋਂ ਬਾਅਦ ਜ਼ਿਆਦਾ ਮੰਜੇ ਤੇ।
ਤੋਂ ਬਾਅਦ ਨਹੀਂ ਹੋਏ, ਉਹਦਾ ਜ਼ਿਆਦਾ, ਉਹਦਾ ਡੇਢ ਮਹੀਨੇ ਤੇ ਚੂੜਾ ਟੁੱਟ ਗਿਆ ਜੀ।
ਤੋਂ ਬਾਅਦ ਮੰਜੇ ਤੇ ਪੈ ਗਿਆ।
ਹਾਂ, ਪਹਿਲਾਂ
ਹੂੰ।
ਪਹਿਲਾਂ ਜ਼ਿਆਦਾ ਹੈ,
ਪਹਿਲਾਂ ਵੀ ਜ਼ਿਆਦਾ ਸੀਗੇ, ਪਰ
ਪਹਿਲਾਂ ਵੀ
ਪਹਿਲਾਂ ਜ਼ਿਆਦਾ।
ਡੇਢ ਕੁ ਮਹੀਨੇ ਤੋਂ ਤਾਂ
ਮੈਂਟਲੀ ਅਪਸੈਟ ਹੋ ਗਏ ਜਿੱਦਾਂ ਜਾਣੀ ਕਿ
ਜਿਹਦਾ ਸਿਰ ਨੂੰ ਜਦੋਂ ਅਟੈਕ ਹੋਇਆ ਨਾ, ਉਹ ਹੋਇਆ ਜੀ, ਜ਼ਬਾਨ ਜਿਹੜੀ ਪੂਰੀ ਬੋਲਦੀ ਨਹੀਂ ਸੀ
ਬਿਲਕੁਲ ਹੀ
ਅੱਛਾ ਜੀ, ਪੈਰਾਲਾਈਜ਼ ਦਾ ਹੋ ਗਿਆ, ਪੈਰਾਲਾਈਜ਼ ਦਾ ਹੋ ਗਿਆ।
ਮੇਰੇ ਹਿਸਾਬ ਨਾਲ ਮੈਨੂੰ। ਹਾਂ, ਉਹੀ ਹੋਇਆ, ਉਹੀ ਹੋਇਆ।
ਥੋੜ੍ਹੀ ਸਮਝ ਵੀ ਨਹੀਂ ਲੱਗਦੀ ਸੀ ਤਕਰੀਬਨ ਪੰਜ ਛੇ ਮਹੀਨੇ ਤੋਂ, ਹੁਣ ਸਮਝ ਨਹੀਂ ਲੱਗਦੀ ਜਿੱਦਾਂ ਪਤਾ ਵੀ ਮੈਂ ਕੀ ਕਰਦਾ ਕੀ ਕਰਦਾ, ਇੰਨਾ ਕੁ ਪਤਾ ਹੈ, ਬਹੁਤਾ ਜ਼ਿਆਦਾ ਨਹੀਂ।
ਠੀਕ ਹੈ ਜੀ। ਹਾਂਜੀ।
ਮਾਤਾ ਚਲੋ ਠੀਕ ਸੀਗੇ, ਸਾਂਭਦੇ ਸੀ, ਰੋਟੀ ਪਾਣੀ
ਉਹ ਠੀਕ ਸੀਗੇ,
ਜਿੱਦਾਂ ਉਹ ਜਿਹੜੀ ਨਹੁੰ ਜਿੱਦਾਂ ਹਨਾ, ਉਹ ਭਾਜੀ ਲੈ ਗਏ ਆ, ਉਹ ਸਮਾਨ ਸਮੂਨ ਸਾਰਾ ਚੱਕ ਕੇ ਲੈ ਗਏ।
ਦੇ ਦਿੰਦੇ ਸੀ, ਚੱਕ ਲੈਂਦੇ ਸੀ।
ਇੰਨੀ ਚ ਸਾਡੇ ਘਰ ਦਾ ਕੀ ਬਣ ਕੇ ਰਹਿ ਗਿਆ, ਉਹਨੇ ਸਾਰਾ ਕੁਝ ਮਹੀਨੇ 'ਚ ਹੀ
ਉਹਦੇ ਕਰਕੇ ਜ਼ਿਆਦਾ ਹੋ ਗਿਆ ਥੋੜ੍ਹਾ ਜਿਹਾ, ਉਹਨਾਂ ਕਰਕੇ।
ਚਲੋ ਇੱਦਾਂ ਆ, ਉਹਨੂੰ ਵੀ ਵਿਚਾਰੇ ਨੂੰ ਕੁਛ ਦਿਖਦਾ ਵੀ ਹੈ ਨਹੀਂ ਸੀ ਵੀ ਜੇ ਆਪਾਂ ਦੇਖੀ ਦੋਵੇਂ ਪੱਖ ਦੇਖਣੇ ਪੈਂਦੇ ਆ ਨਾ, ਉਹਨੂੰ ਵੀ ਵਿਚਾਰੀ ਨੂੰ ਕੁਛ ਹੋਰ ਮੂਹਰੇ ਦੀਦਾ ਨਹੀਂ ਸੀ।
ਲੈ ਗਏ। ਇਹ ਮੂਹਰੇ ਵੀ ਉਹ ਹਾਂਜੀ, ਉਹ ਵੀ ਦੋਵੇਂ ਪਾਸੇ। ਉਹ ਵੀ ਹਲੇ ਸਤਾਈ ਅਠਾਈ ਕੁ ਸਾਲ ਦੀ ਸੀ ਉਹਦੀ ਉਮਰ।
ਹਾਂਜੀ ਹਾਂਜੀ।
ਹਾਂਜੀ
ਹੂੰ। ਤੇ ਮੁਸ਼ਕਿਲ ਹੋ ਜਾਂਦਾ ਜੀ ਫਿਰ।
ਹਾਂਜੀ।
ਵੀਲਚੇਅਰ ਲੈਣ ਕੌਣ ਗਿਆ? ਠੀਕ।
ਉਧਰ ਨਿਕਲ
ਕੁੜੀ ਨੂੰ ਪਹਿਲਾਂ, ਗੁੱਡੀ ਨੂੰ ਬੁਲਾ ਲਾ।
ਤੁਸੀਂ ਆ ਜਾਓ ਪਹਿਲਾਂ ਮੈਂ
ਲੈ ਸੋਨੀਆ ਭਾਬੀ ਇੱਧਰ ਆ ਜਾਓ, ਮਾੜਾ ਜਿਹਾ ਲੈ ਜਾਓ।
ਆ ਵੀ ਲੈ ਕੱਪੜੇ, ਕੱਪੜੇ ਵਾਲੇ
ਇੱਕ
ਕੋਈ ਨਹੀਂ, ਕੋਈ
ਇੱਧਰ ਆ ਜਾਓ, ਇਹਨਾਂ ਨੂੰ।
ਆ ਡੱਬਾ ਜਿਹਾ ਲੈ
ਇਹਨੂੰ ਲੈ ਜੀ ਭੈਣ ਉਹਨਾਂ ਨੂੰ ਪਿੱਛੇ।
ਆ ਡੱਬਾ
ਚੰਦੂ, ਇੱਥੋਂ ਜੀ ਆ। ਮੈਂ ਦੇਖਿਆ ਝੂਠਾ ਪਾਉਣਾ ਵਾ।
ਇਹ ਬਾਬਾ ਨਾਲ ਹੋਈ ਮਾੜਾ ਜਿਹਾ।
ਬਾਬਾ ਜੀ ਇੱਧਰ ਨੂੰ ਘੁਮਾ ਲਓ ਕੋਈ ਆਪਾਂ ਇੱਥੇ ਚੱਕ ਕੇ ਨਾ
ਇਹਨੂੰ ਛੱਡ ਦਿਓ, ਵਿੱਚ ਨਾ ਹੋ ਚੁਕਾ ਦਿਓ ਉਹਨੂੰ।
ਦੇਖੋ ਦੇਖੋ
ਹੌਲੀ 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 ਦੇਖ ਕੇ, ਹੌਲੀ ਵੇਖਿਓ, ਦੇਖ ਕੇ ਹੌਲੀ ਹੌਲੀ ਹੌਲੀ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਪਿੱਛੇ ਨੂੰ ਬਜੋ ਮੜੇ ਭਾਈ ਪੈਰ ਰੱਖੋ।
ਭਾਈ ਭਾਜੀ ਫਾਰਮ ਭਰਵਾ ਦਿਓ ਮਾੜਾ ਜਿਹਾ ਨਾ। ਠੀਕ ਬਾਬਾ ਜੀ ਫਾਰਮ ਭਰ ਲਓ ਮਾੜਾ ਜਿਹਾ। ਆ ਜਾਓ ਅੰਦਰ ਹੀ ਬਹਿ ਲਓ ਭਾਜੀ, ਅੰਦਰ ਹੀ।